ਆਏ ਦਿਨ ਹੀ ਵਿਦੇਸ਼ਾਂ ਦੇ ਵਿੱਚ ਵਸ ਰਹੇ ਪੰਜਾਬੀਆਂ ਦੀ ਮੌਤ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਤਾਂ ਹੁਣ ਇਟਲੀ ਦੇ ਵਿੱਚ ਰਹਿੰਦੇ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਟਲੀ ਦੇ ਵਿੱਚ ਰਹਿੰਦੇ ਦੋਵੇਂ ਨੌਜਵਾਨਾਂ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਜ਼ਿਕਰਯੋਗ ਹੈ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਮ੍ਰਿਤਕ ਕੁਲਵੰਤ ਸਿੰਘ, ਜੋ ਕਿ ਖੰਨਾ ਦੇ ਪਿੰਡ ਗੱਗੜ ਮਾਜਰਾ ਦਾ ਵਸਨੀਕ ਸੀ, ਤੇ ਕੁਲਵੰਤ ਦਾ ਦੋਸਤ ਜਸਪ੍ਰੀਤ, ਜੋ ਕਿ ਫਤਿਹਗੜ੍ਹ ਸਾਹਿਬ ਦੇ ਪਿੰਡ ਹਰਲਾਲਪੁਰ ਦਾ ਰਹਿਣ ਵਾਲਾ ਹੈ ਤੇ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਿਆ। ਦੱਸ ਦਈਏ ਕਿ ਦੋਵੇਂ ਦੋਸਤ ਕਾਰ ਦੇ ਵਿੱਚ ਕੰਮ ਤੋਂ ਘਰ ਪਰਤ ਰਹੇ ਸੀ ਤੇ ਇਹਨਾਂ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ ਤੇ ਫਿਰ ਇੱਕ ਖੰਭੇ ਦੇ ਨਾਲ ਜਾ ਟਕਰਾਈ। ਇਸ ਹਾਦਸੇ ਦੇ ਵਿੱਚ ਕੁਲਵੰਤ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪਿਛਲੇ ਕਰੀਬ 15 ਸਾਲਾਂ ਤੋਂ ਕੁਲਵੰਤ ਇਟਲੀ ਦੇ ਵਿੱਚ ਰਹਿ ਰਿਹਾ ਤੇ ਕਦੇ-ਕਦਾਈ ਪਰਿਵਾਰ ਨੂੰ ਮਿਲਣ ਵੀ ਆਉਂਦਾ ਸੀ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਲਵੰਤ ਦੀ ਪਤਨੀ ਤੇ 2.5 ਸਾਲ ਦਾ ਬੇਟਾ ਵੀ ਉਸ ਦੇ ਨਾਲ ਇਟਲੀ ਦੇ ਵਿੱਚ ਹੀ ਰਹਿੰਦੇ ਨੇ। ਕੁਲਵੰਤ ਕਰੀਬ 1.5 ਮਹੀਨੇ ਪਹਿਲਾਂ ਹੀ ਪੰਜਾਬ ਤੋਂ ਪਰਤਿਆ ਸੀ ਤੇ ਹਰ ਰੋਜ਼ ਆਪਣੀ ਮਾਂ ਦੇ ਨਾਲ ਫੋਨ ਤੇ ਗੱਲ ਕਰਕੇ ਉਸ ਦੀ ਸਥਿਤੀ ਬਾਰੇ ਜਾਣਦਾ ਸੀ। ਜ਼ਿਕਰਯੋਗ ਹੈ ਕਿ 9 ਜੂਨ ਨੂੰ ਕੈਨੇਡਾ ਦੇ ਵਿੱਚ ਰਹਿੰਦੇ ਕੁਲਵੰਤ ਦੇ ਰਿਸ਼ਤੇਦਾਰਾਂ ਨੇ ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰ ਨੂੰ ਫੋਨ ਤੇ ਦਿੱਤੀ, ਜਿਸ ਦੇ ਚਲਦੇ ਉਸ ਦੇ ਭਰਾ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਕੁਲਵੰਤ ਦਾ ਅੰਤਿਮ ਸੰਸਕਾਰ ਇਟਲੀ ਦੇ ਵਿੱਚ ਹੀ ਕੀਤਾ ਜਾਵੇਗਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਤੇ ਕੁਲਵੰਤ ਸਿੰਘ ਕੀ ਲੱਗਦਾ ਤੁਹਾਡੇ?
ਮੇਰੇ ਭਰਾ ਨੇ।
ਤੇ ਕਿਸ ਤਰ੍ਹਾਂ ਹੋਇਆ ਇਟਲੀ 'ਚ, ਕੋਈ ਪਤਾ ਲੱਗਿਆ ਫੋਨ 'ਤੇ ਕੀ ਗੱਲਬਾਤ ਹੋਈ?
ਹਾਂ ਜੀ, ਕੇਸ ਐਕਸੀਡੈਂਟ ਕੇਸ ਹੋਇਆ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉੱਥੋਂ?
ਸਾਨੂੰ ਫੋਨ ਆਇਆ ਸੀ।
ਲੱਗਿਆ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੇ ਕਿੱਥੋਂ?
ਹਾਂ ਜੀ, ਆਪਣੇ ਕੰਮ ਤੋਂ ਆਉਂਦੇ ਸੀ ਅਤੇ ਰਸਤੇ 'ਚ ਗੱਡੀ ਨਾਲ ਫੇਟ ਹੋ ਗਈ ਬਸ ਜੀ। ਉਹ ਅੱਗੇ ਜਾ ਕੇ ਇਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਅਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਇਹਨਾਂ ਨੂੰ ਘਰ ਪਰਿਵਾਰ ਨੂੰ।
ਕਿੰਨਾ ਚਿਰ ਪਹਿਲਾਂ ਗਏ ਸੀ ਕੁਲਵੰਤ ਸਿੰਘ ਜੀ?
ਡੇਢ ਕੁ ਮਹੀਨਾ ਹੋਇਆ ਜੀ।
ਤੇ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ?
ਹਾਂ ਜੀ, ਉੱਥੇ ਦੀ ਪਰਿਵਾਰ ਤਾਂ।
ਇੱਥੇ ਕੌਣ ਕੌਣ ਰਹਿੰਦੇ ਨੇ ਜੀ?
ਇੱਥੇ ਮੇਰੀ ਮਾਤਾ ਨੇ, ਡੈਡੀ ਨੇ, ਡੈਡੀ ਤਾਂ ਗੁਜ਼ਰੇ ਹੋਏ ਸੀ, ਤਾਇਆ ਜੀ ਨੇ, ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉਰੇ ਰਹਿੰਦੇ ਨੇ।
ਭਰਾ ਨਾਲ ਕਦੋਂ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ 'ਤੇ ਜਾਂ ਘਰੇ ਗੱਲ ਹੋਈ ਹੋਵੇ ਕਿਸੇ ਨਾਲ ਜੀ?
ਉਹਨਾਂ ਦਾ ਹੀ ਫੋਨ ਆਇਆ ਸੀ ਪਰਸੋਂ ਜੀ। ਉਹਨਾਂ ਨੇ ਮੇਰੇ ਕੋਲ, ਮੇਰੇ ਕਿਹੜਾ ਭਰਾ ਦੂਏ ਕਨੇਡਾ 'ਚ ਰਹਿੰਦੇ ਨੇ, ਉਹ ਮੇਰੀ ਕਿਹੜੀ ਸਿਸਟਰ ਆ, ਆਪਣੀ ਭੈਣ ਆ ਮੇਰੀ, ਉਹਨਾਂ ਨੇ ਉਹਨੂੰ ਮੇਰੇ ਚਾਚਾ ਜੀ ਮੁੰਡੇ ਨੇ ਕਿਹੜੇ, ਉਹਨਾਂ ਨੂੰ ਫੋਨ ਕੀਤਾ ਅਤੇ ਉਹਨੇ ਮੈਨੂੰ ਸਾਝਰੇ 8 ਕੁ ਵਜੇ ਮੈਨੂੰ ਫੋਨ ਕਰਤਾ ਵੀ ਘਰ ਨਾ ਦੱਸੀ ਤੂੰ, ਇੱਕਣ ਇੱਕਣ ਗੱਲ ਹੋ ਗਈ।
ਤੇ ਡੇਢ ਮਹੀਨੇ ਪਹਿਲਾਂ ਜਦੋਂ ਛੁੱਟੀ ਆਏ ਸੀ ਉੱਥੋਂ ਤਾਂ ਕਿੰਨਾ ਕੁ ਸਮਾਂ ਘਰੇ ਬਿਤਾ ਕੇ ਗਏ ਸੀਗੇ ਜੀ?
ਉਰੇ 3 ਮਹੀਨੇ ਲਾ ਗਏ ਤੀ।
ਕੋਈ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਰੂਟੀਨ 'ਚ ਹੁੰਦੀ ਰਹਿੰਦੀ ਹੈ, ਕਦੇ ਕਦੋਂ ਕੁ ਫੋਨ ਆਇਆ ਸੀਗਾ ਜੀ?
ਫੋਨ ਤਾਂ ਰੋਜ਼ ਹੀ ਆਉਂਦੇ ਸੀ।
ਇੱਕ ਦਿਨ ਪਹਿਲਾਂ ਹੀ ਹੋ ਗਿਆ ਜੀ ਰਾਤ ਨੂੰ ਗੱਲ।
ਹਾਂ ਜੀ, ਫੋਨ ਤਾਂ ਰੋਜ਼ ਹੀ ਕਰਦੇ ਸੀ ਆਸ, ਇਹੋ ਜਿਹੀ ਕੋਈ ਗੱਲਬਾਤ ਨਹੀਂ ਤੀ ਵੀ ਇੱਕਣ ਹੋ ਜਾਣਗੇ।
ਉਹਨਾਂ ਦੇ ਪਰਿਵਾਰ 'ਚ ਉੱਥੇ ਕੌਣ ਕੌਣ ਹੈ ਜੀ ਇਟਲੀ?
ਇਟਲੀ ਦਾ ਆਪਣੇ ਇਹਨਾਂ ਦਾ ਲੜਕਾ ਸੀ, ਇਹਨਾਂ ਦੇ ਘਰ ਦੇ ਅਤੇ ਤਿੰਨ ਇਹ ਤੀ ਕੁਲਵੰਤ ਸਿੰਘ ਜੀ, ਬਾਕੀ ਮੇਰੀ ਭੈਣ ਆ, ਆਪਣਾ ਪ੍ਰਾਹੁਣਾ ਜੀ, ਬਾਕੀ ਉਹਦੇ ਜਵਾਕ ਨੇ, ਇਹ ਇਕੱਠੇ ਹੀ ਰਹਿੰਦੇ ਸੀ।
ਪੱਕੇ ਉੱਥੇ ਪੱਕੇ?
ਹਾਂਜੀ ਹਾਂ ਜੀ, ਪੱਕੇ ਨੇ।
ਹੁਣ ਕਿਸ ਤਰ੍ਹਾਂ ਵਿਚਾਰ ਚੱਲ ਰਿਹਾ ਜੀ ਅੰਤਿਮ ਸੰਸਕਾਰ ਦਾ, ਕੋਈ ਗੱਲਬਾਤ ਹੋਈ ਜੀ?
ਹਾਂ ਜੀ, ਉਹ ਉੱਥੇ ਹੀ ਕਹਿੰਦੇ ਨੇ ਵੀ ਉੱਥੇ ਹੀ ਕਰਨਾ ਜੀ।
ਖੰਨਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, on air.